ਮਾਰਨਿੰਗ ਸ਼ਡਿਊਲ ਸਭ ਦਾ ਬਹੁਤ ਹੀ ਬਿਜ਼ੀ ਹੁੰਦਾ ਹੈ। ਕਈਆਂ ਦੇ ਬੱਚਿਆਂ ਨੇ ਸਕੂਲ ਜਾਣਾ ਹੁੰਦਾ ਹੈ, ਕਈਆਂ ਨੇ ਆਪ ਆਫਿਸ ਜਾਣਾ ਹੁੰਦਾ ਹੈ। ਬਹੁਤ ਜ਼ਿਆਦਾ ਟਾਈਮ ਨਹੀਂ ਹੁੰਦਾ ਲੰਚ ਬਾਕਸ ਤਿਆਰ ਕਰਨ ਲਈ। ਅੱਜ ਮੈਂ ਦੋ ਰੈਸਪੀਆਂ ਤੁਹਾਡੇ ਨਾਲ ਸ਼ੇਅਰ ਕਰਾਂਗੀ ਜੋ ਕਿ ਬਹੁਤ ਹੀ ਫਟਾਫਟ ਬਣ ਜਾਂਦੀਆਂ ਹਨ। ਇਹ ਸਬਜ਼ੀਆਂ ਇੰਨੀ ਸਿੰਪਲ ਤਰੀਕੇ ਨਾਲ ਬਣਦੀਆਂ ਹਨ, ਤੁਸੀਂ ਫਟਾਫਟ ਬਣਾ ਕੇ ਲੰਚ ਬਾਕਸ ਦੇ ਵਿੱਚ ਲਿਜਾ ਸਕਦੇ ਹੋ। ਜੇਕਰ ਆਪਾਂ ਰਾਤ ਨੂੰ ਹੀ ਥੋੜ੍ਹੀਆਂ ਸਬਜ਼ੀਆਂ ਕੱਟ ਕੇ ਰੱਖ ਲਵਾਂਗੇ ਤੇ ਸਵੇਰੇ ਸਿਰਫ 5 ਮਿੰਟ ਲੱਗਣਗੇ ਇਹਨਾਂ ਨੂੰ ਬਣਾਉਣ ਵਾਸਤੇ। ਸਭ ਤੋਂ ਪਹਿਲਾਂ ਆਪਾਂ ਬਣਾਵਾਂਗੇ ਮੇਥੀ ਆਲੂ ਦੀ ਸਬਜ਼ੀ, ਜੋ ਕਿ ਬਹੁਤ ਹੀ ਫਟਾਫਟ ਬਣ ਕੇ ਤਿਆਰ ਹੋ ਜਾਂਦੀ ਹੈ। ਸਭ ਤੋਂ ਪਹਿਲਾਂ ਆਪਾਂ ਇੱਥੇ ਮੇਥੀ ਨੂੰ ਕੱਟ ਲਵਾਂਗੇ। ਆਪਾਂ ਵਾਸ਼ ਕਰਕੇ ਰੱਖ ਲਿਆ ਸੀ, ਸੁਕਾ ਲਿਆ ਸੀ। ਹੁਣ ਆਪਾਂ ਇਹਨਾਂ ਨੂੰ ਕੱਟ ਕਰ ਲਵਾਂਗੇ। ਇਸ ਨੂੰ ਆਪਾਂ ਰਫਲੀ ਜਿਹੀ ਚੌਪ ਕਰਾਂਗੇ, ਬਹੁਤ ਜ਼ਿਆਦਾ ਬਰੀਕ ਕੱਟਣ ਦੀ ਲੋੜ ਨਹੀਂ ਹੈ। ਮੇਥੀ ਬਹੁਤ ਹੀ ਜ਼ਿਆਦਾ ਪੱਕ ਜਾਂਦੀ ਹੈ ਤੇ ਇਹ ਸੁੰਗੜ ਜੇ ਜਾਂਦੀ ਹੈ। ਇਸ ਤਰ੍ਹਾਂ ਆਪਾਂ ਸਾਰੀ ਮੇਥੀ ਨੂੰ ਕੱਟ ਕਰ ਲਿਆ ਹੈ ਤੇ ਇਸ ਨੂੰ ਹੁਣ ਆਪਾਂ ਸਾਈਡ ਤੇ ਰੱਖਾਂਗੇ। ਹੁਣ ਆਪਾਂ ਇੱਥੇ ਲਵਾਂਗੇ ਆਲੂ। ਮੈਂ ਇੱਥੇ ਬੋਇਲ ਕੀਤੇ ਹੋਏ ਆਲੂ ਯੂਜ਼ ਕਰ ਰਹੀ ਹਾਂ, ਜਿਨ੍ਹਾਂ ਨੂੰ ਮੈਂ ਰਾਤ ਨੂੰ ਬੋਇਲ ਕਰਕੇ ਰੱਖ ਲਿਆ ਸੀ ਤਾਂ ਕਿ ਮਾਰਨਿੰਗ ਦੇ ਵਿੱਚ ਫਟਾਫਟ ਲੰਚ ਬਾਕਸ ਦੇ ਲਈ ਆਪਾਂ ਇਸ ਨੂੰ ਤਿਆਰ ਕਰ ਸਕੀਏ। ਤੁਸੀਂ ਕੱਚੇ ਆਲੂ ਵੀ ਲੈ ਸਕਦੇ ਹੋ। ਇੱਥੇ ਆਪਾਂ ਇਹਨਾਂ ਨੂੰ ਛਿੱਲ ਲਵਾਂਗੇ। ਇੱਥੇ ਮੈਂ 4 ਆਲੂ ਲਏ ਹਨ, ਤੁਸੀਂ ਆਪਣੇ ਹਿਸਾਬ ਦੇ ਨਾਲ ਵੱਧ ਘੱਟ ਵੀ ਕਰ ਸਕਦੇ ਹੋ। ਹੁਣ ਆਪਾਂ ਇਹਨਾਂ ਨੂੰ ਪੀਸਿਸ ਦੇ ਵਿੱਚ ਕੱਟ ਲਵਾਂਗੇ। ਬਹੁਤ ਜ਼ਿਆਦਾ ਬਰੀਕ ਪੀਸਿਸ ਨਹੀਂ ਆਪਾਂ ਕੱਟਣੇ, ਥੋੜਾ ਇਹਨਾਂ ਨੂੰ ਮੋਟਾ ਹੀ ਰੱਖਾਂਗੇ ਕਿਉਂਕਿ ਬੋਇਲ ਕੀਤੇ ਹੋਏ ਹਨ ਤੇ ਬਹੁਤ ਜਲਦੀ ਪੱਕ ਜਾਣਗੇ। ਕੜਾਈ ਦੇ ਵਿੱਚ ਆਪਾਂ ਪਾਵਾਂਗੇ ਸਰੋਂ ਦਾ ਤੇਲ। ਸਰੋਂ ਦੇ ਤੇਲ ਦੇ ਵਿੱਚ ਹਰੇਕ ਸਬਜ਼ੀ ਬਹੁਤ ਹੀ ਜ਼ਿਆਦਾ ਕਰਾਰੀ ਬਣ ਕੇ ਤਿਆਰ ਹੁੰਦੀ ਹੈ। ਤੇਲ ਗਰਮ ਹੋਣ ਤੇ ਇਸ ਦੇ ਵਿੱਚ ਪਾਵਾਂਗੇ 1/4 ਚਮਚ ਜੀਰਾ ਪਾਊਡਰ ਤੇ ਨਾਲ ਹੀ ਇਸ ਦੇ ਵਿੱਚ ਆਪਾਂ ਲਸਣ ਅਦਰਕ ਦਾ ਪੇਸਟ ਪਾ ਦੇਵਾਂਗੇ। ਹੁਣ ਇਸ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਜਦੋਂ ਇਹ ਥੋੜ੍ਹੇ ਜਿਹੇ ਭੁੱਜ ਗਏ ਤਾਂ ਇਸ ਦੇ ਵਿੱਚ ਆਪਾਂ ਕੱਟੇ ਹੋਏ ਦੋ ਪਿਆਜ਼ ਐਡ ਕਰ ਲਵਾਂਗੇ। ਪਿਆਜ਼ ਵੀ ਆਪਾਂ ਬਹੁਤ ਜ਼ਿਆਦਾ ਨਾ ਬਰੀਕ ਕੱਟਣੇ ਹਨ, ਨਾ ਮੋਟੇ ਕੱਟਣੇ ਹਨ। ਹੁਣ ਪਿਆਜ਼ਾਂ ਨੂੰ ਵੀ ਆਪਾਂ ਥੋੜ੍ਹੇ ਟਾਈਮ ਦੇ ਲਈ ਇਸੇ ਤਰ੍ਹਾਂ ਹੀ ਭੁੰਨਾਂਗੇ। ਜਦੋਂ ਪਿਆਜ਼ ਥੋੜ੍ਹੇ ਜਿਹੇ ਪਿੰਕ ਹੋ ਗਏ ਤੇ ਇਸ ਦੇ ਵਿੱਚ ਆਪਾਂ ਐਡ ਕਰ ਦੇਵਾਂਗੇ ਆਪਣੀ ਕੱਟੀ ਹੋਈ ਮੇਥੀ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਆਪਣੇ ਪਿਆਜ਼ਾਂ ਦਾ ਕਲਰ ਥੋੜ੍ਹਾ ਜਿਹਾ ਚੇਂਜ ਹੋ ਚੁੱਕਾ ਹੈ ਤੇ ਇਹ ਥੋੜ੍ਹੇ ਜਿਹੇ ਪਿੰਕ ਜਿਹੇ ਹੋ ਚੁੱਕੇ ਹਨ। ਹੁਣ ਆਪਾਂ ਇੱਥੇ ਮੇਥੀ ਨੂੰ ਐਡ ਕਰ ਲਵਾਂਗੇ। ਬਹੁਤ ਹੀ ਫਟਾਫਟ ਬਣਨ ਵਾਲੀ ਸਬਜ਼ੀ ਹੈ ਤੇ ਟੇਸਟੀ ਬਹੁਤ ਜ਼ਿਆਦਾ ਹੁੰਦੀ ਹੈ। ਤੁਸੀਂ ਇੱਕ ਵਾਰੀ ਜ਼ਰੂਰ ਇਸ ਨੂੰ ਟਰਾਈ ਕਰਿਓ। ਬਹੁਤ ਹੀ ਸਿੰਪਲ ਜਿਹਾ ਤਰੀਕਾ ਹੈ ਇਸ ਨੂੰ ਬਣਾਉਣ ਦਾ। ਇੱਕ ਵਾਰੀ ਹੁਣ ਆਪਾਂ ਸਾਰੀ ਮੇਥੀ ਨੂੰ ਮਿਕਸ ਕਰ ਲਵਾਂਗੇ। ਇਹ ਦੇਖੋ, ਇਸ ਨੂੰ ਬਸ 1 ਤੋਂ 2 ਮਿੰਟ ਜਦੋਂ ਆਪਾਂ ਪਕਾਉਂਦੇ ਹਾਂ ਤੇ ਇਹ ਬਿਲਕੁਲ ਸੁੰਗੜ ਜੇ ਜਾਂਦੀ ਹੈ ਤੇ ਐ ਸੌਫਟ ਜੀ ਹੋ ਜਾਂਦੀ ਹੈ। ਹੁਣ ਆਪਣੀ ਜਿਹੜੀ ਮੇਥੀ ਹੈ ਉਹ ਬਹੁਤ ਚੰਗੀ ਤਰ੍ਹਾਂ ਮਿਕਸ ਹੋ ਚੁੱਕੀ ਹੈ। ਹੁਣ ਇਸ ਦੇ ਵਿੱਚ ਆਪਾਂ ਬੇਸਿਕ ਜਿਹੇ ਮਸਾਲੇ ਐਡ ਕਰਾਂਗੇ। ਬਹੁਤ ਜ਼ਿਆਦਾ ਇਸ ਦੇ ਵਿੱਚ ਮਸਾਲੇ ਐਡ ਕਰਨ ਦੀ ਲੋੜ ਨਹੀਂ ਹੈ। ਜਸਟ ਇਸ ਦੇ ਵਿੱਚ ਆਪਾਂ ਲੂਣ ਮਿਰਚ ਹੀ ਐਡ ਕਰਾਂਗੇ ਤੇ ਸਬਜ਼ੀ ਬਹੁਤ ਹੀ ਜ਼ਿਆਦਾ ਜੰਮੀ ਤੇ ਟੇਸਟੀ ਬਣੇਗੀ। ਸਵਾਦ ਦੇ ਅਨੁਸਾਰ ਇਸ ਦੇ ਵਿੱਚ ਆਪਾਂ ਨਮਕ ਐਡ ਕਰਾਂਗੇ। 1/4 ਚਮਚ ਇਸ ਦੇ ਵਿੱਚ ਆਪਾਂ ਹਲਦੀ ਪਾਊਡਰ ਐਡ ਕਰਾਂਗੇ। 1/4 ਚਮਚ ਇਸ ਦੇ ਵਿੱਚ ਆਪਾਂ ਲਾਲ ਮਿਰਚ ਪਾਊਡਰ ਐਡ ਕਰਾਂਗੇ। ਤੁਸੀਂ ਆਪਣੇ ਹਿਸਾਬ ਦੇ ਨਾਲ ਮਿਰਚ ਤੇ ਲੂਣ ਵੱਧ ਘੱਟ ਵੀ ਐਡ ਕਰ ਸਕਦੇ ਹੋ। ਬੱਚੇ ਥੋੜ੍ਹਾ ਜਿਹਾ ਮਿਰਚ ਘੱਟ ਖਾਂਦੇ ਹਨ, ਇਸ ਲਈ ਮੈਂ ਇੱਥੇ ਮਿਰਚਾਂ ਥੋੜ੍ਹਾ ਘੱਟ ਹੀ ਐਡ ਕੀਤੀਆਂ ਹਨ। ਹੁਣ ਇੱਕ ਵਾਰੀ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਦੇਖੋ, ਬਹੁਤ ਹੀ ਵਧੀਆ ਮੇਥੀ ਸੌਫਟ ਹੋ ਚੁੱਕੀ ਹੈ। ਹੁਣ ਇਸ ਨੂੰ ਕਵਰ ਕਰਕੇ ਆਪਾਂ 1 ਤੋਂ 2 ਮਿੰਟ ਲਈ ਪੱਕਣ ਦੇਵਾਂਗੇ।
ਹੁਣ ਤੁਸੀਂ ਦੇਖ ਸਕਦੇ ਹੋ, ਆਪਣੀ ਮੇਥੀ ਬਹੁਤ ਹੀ ਵਧੀਆ ਪੱਕ ਚੁੱਕੀ ਹੈ। ਮੇਰੀ ਇੱਕ ਰਿਕੁਐਸਟ ਹੈ, ਜੇਕਰ ਤੁਹਾਨੂੰ ਇਹ ਰੈਸਪੀਸ ਵਧੀਆ ਲੱਗੀਆਂ ਤਾਂ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜੇਕਰ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਜੇਕਰ ਤੁਸੀਂ ਫੇਸਬੁੱਕ ਤੋਂ ਵੇਖ ਰਹੇ ਹੋ ਤਾਂ ਪਲੀਜ਼ ਫੇਸਬੁੱਕ ਤੋਂ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਮੈਨੂੰ ਤੁਹਾਡੇ ਸਪੋਰਟ ਦੀ ਬਹੁਤ ਲੋੜ ਹੈ। ਹੁਣ ਆਪਾਂ ਇਸ ਦੇ ਵਿੱਚ ਆਲੂ ਐਡ ਕਰ ਲਵਾਂਗੇ। ਇੱਥੇ ਆਪਾਂ ਸਾਰੇ ਆਲੂ ਐਡ ਕਰਕੇ ਬਿਲਕੁਲ ਹਲਕੇ ਜਿਹੇ ਹੱਥਾਂ ਦੇ ਨਾਲ ਆਪਾਂ ਇਹਨਾਂ ਨੂੰ ਮਿਕਸ ਕਰਨਾ ਹੈ, ਕਿਉਂਕਿ ਆਪਾਂ ਆਲੂ ਬੋਇਲ ਕੀਤੇ ਹੋਏ ਲਏ ਹਨ ਤੇ ਬਿਲਕੁਲ ਹਲਕੇ ਹੱਥਾਂ ਦੇ ਨਾਲ ਮਿਕਸ ਕਰਾਂਗੇ ਤਾਂ ਕਿ ਮੈਸ਼ ਜੇ ਨਾ ਹੋ ਜਾਣ, ਖੜੇ ਖੜੇ ਹੀ ਆਲੂ ਰਹਿਣ। ਬਸ ਇੱਕ ਵਾਰੀ ਆਪਾਂ ਇਸ ਨੂੰ ਮਿਕਸ ਕਰਾਂਗੇ ਤੇ ਜਸਟ ਇਸ ਨੂੰ ਆਪਾਂ ਕੁਝ ਸੈਕਿੰਡ ਲਈ ਸੇਕ ਤੇ ਰੱਖ ਲਵਾਂਗੇ ਤਾਂ ਕਿ ਜਿਹੜਾ ਸਬਜ਼ੀ ਦਾ ਟੇਸਟ ਹੈ, ਮੇਥੀ ਦਾ, ਮਸਾਲਿਆਂ ਦਾ, ਉਹ ਆਲੂਆਂ ਦੇ ਵਿੱਚ ਚੰਗੀ ਤਰ੍ਹਾਂ ਅਬਜ਼ੌਰਬ ਹੋ ਜਾਵੇ ਤੇ ਆਪਣੀ ਬਹੁਤ ਹੀ ਟੇਸਟੀ ਜੰਮੀ ਆਲੂ ਮੇਥੀ ਦੀ ਸਬਜ਼ੀ ਬਣ ਕੇ ਤਿਆਰ ਹੋ ਜਾਵੇਗੀ। ਤੁਸੀਂ ਇੱਕ ਵਾਰੀ ਜ਼ਰੂਰ ਇਸ ਨੂੰ ਟਰਾਈ ਕਰਿਓ, ਬਹੁਤ ਹੀ ਜ਼ਿਆਦਾ ਜੰਮੀ ਲੱਗਦੀ ਹੈ। ਇਸ ਨੂੰ ਰੋਟੀ, ਪਰਾਂਠੇ, ਨਾਨ ਕਿਸੇ ਦੇ ਨਾਲ ਵੀ ਖਾਓਗੇ, ਬਹੁਤ ਜ਼ਿਆਦਾ ਜੰਮੀ ਲੱਗੇਗੀ, ਸਾਰਿਆਂ ਨੂੰ ਬਹੁਤ ਪਸੰਦ ਆਵੇਗੀ। ਬਿਲਕੁਲ ਸਿੰਪਲ ਜਿਹਾ ਤਰੀਕਾ ਹੈ ਇਸ ਨੂੰ ਬਣਾਉਣ ਦਾ। ਸਬਜ਼ੀ ਆਪਣੀ ਸਾਰੀ ਬਿਲਕੁਲ ਬਣ ਕੇ ਤਿਆਰ ਹੈ। ਹੁਣ ਆਪਾਂ ਇਸ ਨੂੰ 1 ਮਿੰਟ ਲਈ ਕਵਰ ਕਰਾਂਗੇ ਤਾਂ ਕਿ ਸਾਰੇ ਆਲੂ ਦੇ ਵਿੱਚ ਇਸ ਦਾ ਟੇਸਟ ਆ ਜਾਵੇ। ਲਓ ਜੀ, ਸਬਜ਼ੀ ਬਣ ਕੇ ਬਿਲਕੁਲ ਰੈਡੀ ਹੈ। ਹੁਣ ਆਪਾਂ ਇਸ ਨੂੰ ਸਰਵ ਕਰਾਂਗੇ। 5 ਮਿੰਟ ਵਿੱਚ ਬਣਨ ਵਾਲੀ ਆਲੂ ਮੇਥੀ ਦੀ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਹੈ। ਤੁਸੀਂ ਜ਼ਰੂਰ ਇਸ ਨੂੰ ਟਰਾਈ ਕਰਿਓ, ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗੀ। ਹੁਣ ਆਪਾਂ ਬਣਾਵਾਂਗੇ ਹੋਰ ਇੱਕ ਰੈਸਪੀ ਜਿਹੜੀ 5 ਮਿੰਟ ਦੇ ਵਿੱਚ ਹੀ ਬਣ ਕੇ ਤਿਆਰ ਹੋ ਜਾਵੇਗੀ, ਉਹ ਹੈ ਮੂਲੀ ਦੀ ਸਬਜ਼ੀ, ਜੋ ਕਿ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਇੱਥੇ ਆਪਾਂ ਮੂਲੀਆਂ ਲਈਆਂ ਹਨ, ਉਹਨਾਂ ਨੂੰ ਚੰਗੀ ਤਰ੍ਹਾਂ ਪਹਿਲਾਂ ਆਪਾਂ ਵਾਸ਼ ਕਰ ਲਿਆ ਹੈ। ਹੁਣ ਇਹਨਾਂ ਨੂੰ ਆਪਾਂ ਉੱਪਰੋਂ ਕੱਟ ਲਵਾਂਗੇ। ਇਸ ਦੇ ਆਪਾਂ ਜਿਹੜੇ ਪੱਤੇ ਹਨ ਉਹਨਾਂ ਨੂੰ ਵੀ ਬਿਲਕੁਲ ਸਿੱਟਣਾ ਨਹੀਂ ਹੈ, ਇਹਨਾਂ ਨੂੰ ਵੀ ਆਪਾਂ ਸਬਜ਼ੀ ਦੇ ਵਿੱਚ ਯੂਜ਼ ਕਰਾਂਗੇ, ਜਿਸ ਦੇ ਨਾਲ ਸਬਜ਼ੀ ਬਹੁਤ ਹੀ ਜ਼ਿਆਦਾ ਕਰਾਰੀ ਤੇ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਮੂਲੀਆਂ ਨੂੰ ਹੁਣ ਆਪਾਂ ਇੱਕ ਵਾਰੀ ਛਿੱਲ ਲਵਾਂਗੇ। ਛਿੱਲਣ ਤੋਂ ਮਗਰੋਂ ਇਹਨਾਂ ਨੂੰ ਫਿਰ ਆਪਾਂ ਵਾਸ਼ ਕਰਾਂਗੇ, ਸਾਫ਼ ਕਰਾਂਗੇ, ਫਿਰ ਇਹਨਾਂ ਨੂੰ ਆਪਾਂ ਕੱਟ ਕਰ ਲਵਾਂਗੇ। ਜੇਕਰ ਇਹ ਰੈਸਪੀ ਵੀ ਤੁਹਾਨੂੰ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਵੀ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ। ਇਸ ਤਰ੍ਹਾਂ ਆਪਾਂ ਨਾਰਮਲ ਦੇ ਪੀਸਿਸ ਦੇ ਵਿੱਚ ਇਹਨਾਂ ਨੂੰ ਕੱਟ ਕਰ ਲੈਣਾ ਹੈ। ਨਾ ਬਹੁਤ ਜ਼ਿਆਦਾ ਪੀਸ ਵੱਡੇ ਹੋਣੇ ਚਾਹੀਦੇ ਹਨ, ਨਾ ਬਹੁਤ ਜ਼ਿਆਦਾ ਛੋਟੇ ਹੋਣੇ ਚਾਹੀਦੇ ਹਨ। ਜੇਕਰ ਵੱਡੇ ਕੱਟਾਂਗੇ ਤਾਂ ਉਹ ਬਹੁਤ ਜਲਦੀ ਗਲਣਗੇ ਨਹੀਂ, ਜੇਕਰ ਛੋਟੇ ਕੱਟਾਂਗੇ ਤਾਂ ਆਪਣੀ ਜਿਹੜੀ ਸਬਜ਼ੀ ਹੈ ਬਿਲਕੁਲ ਮੈਸ਼ ਜਿਹੀ ਹੋ ਜਾਵੇਗੀ, ਜੋ ਦੇਖਣ ਦੇ ਵਿੱਚ ਵੀ ਵਧੀਆ ਨਹੀਂ ਲੱਗੇਗੀ। ਇਸ ਤਰ੍ਹਾਂ ਆਪਾਂ ਸਾਰੀਆਂ ਮੂਲੀਆਂ ਨੂੰ ਕੱਟ ਲਿਆ ਹੈ। ਤੁਸੀਂ ਮੂਲੀਆਂ ਆਪਣੇ ਹਿਸਾਬ ਦੇ ਨਾਲ ਵੱਧ ਘੱਟ ਲੈ ਸਕਦੇ ਹੋ। ਮੈਂ ਮੀਡੀਅਮ ਜਿਹੇ ਸਾਈਜ਼ ਦੀਆਂ ਇੱਥੇ 4 ਮੂਲੀਆਂ ਲਈਆਂ ਹਨ। ਮੂਲੀਆਂ ਬਿਲਕੁਲ ਕੂਲੀਆਂ ਹੋਣੀਆਂ ਚਾਹੀਦੀਆਂ ਹਨ, ਸਬਜ਼ੀ ਤਾਂ ਹੀ ਜ਼ਿਆਦਾ ਟੇਸਟੀ ਬਣਦੀ ਹੈ। ਹੁਣ ਕੜਾਹੀ ਲਵਾਂਗੇ, ਕੜਾਹੀ ਦੇ ਵਿੱਚ ਆਪਾਂ ਸਰ੍ਹੋਂ ਦਾ ਤੇਲ ਐਡ ਕਰਾਂਗੇ। 1/4 ਚਮਚ ਇਸ ਦੇ ਵਿੱਚ ਆਪਾਂ ਜੀਰਾ ਪਾਊਡਰ ਐਡ ਕਰਾਂਗੇ, 2 ਸੁੱਕੀਆਂ ਲਾਲ ਮਿਰਚਾਂ ਐਡ ਕਰਾਂਗੇ, 1/4 ਚਮਚ ਸਾਬਤ ਧਨੀਆ ਤੇ ਲਸਣ ਤੇ ਅਦਰਕ ਕੁੱਟਿਆ ਹੋਇਆ ਇਸ ਦੇ ਵਿੱਚ ਆਪਾਂ ਐਡ ਕਰ ਲਵਾਂਗੇ। ਇਹਨਾਂ ਨੂੰ ਹੁਣ ਆਪਾਂ ਥੋੜ੍ਹਾ ਜਿਹਾ ਭੁੰਨ ਲਵਾਂਗੇ। ਜਦੋਂ ਆਪਣੀਆਂ ਇਹ ਸਾਰੀਆਂ ਚੀਜ਼ਾਂ ਥੋੜ੍ਹੀਆਂ ਜਿਹੀਆਂ ਭੁੱਜ ਗਈਆਂ ਤੇ ਇਸ ਦੇ ਵਿੱਚ ਆਪਾਂ ਕੱਟੇ ਹੋਏ 2 ਪਿਆਜ਼ ਐਡ ਕਰਾਂਗੇ। ਇਹ ਛੋਟੇ ਸਾਈਜ਼ ਦੇ ਪਿਆਜ਼ ਹਨ, ਇਸ ਲਈ ਮੈਂ 2 ਲਏ ਹਨ। ਜੇਕਰ ਤੁਹਾਡੇ ਕੋਲ ਵੱਡੇ ਸਾਈਜ਼ ਦਾ ਪਿਆਜ਼ ਹੋਵੇ ਤਾਂ ਤੁਸੀਂ ਇੱਕ ਐਡ ਕਰ ਸਕਦੇ ਹੋ। ਹੁਣ ਆਪਾਂ ਪਿਆਜ਼ਾਂ ਨੂੰ ਵੀ ਨਾਲ ਹੀ ਭੁੰਨ ਲਵਾਂਗੇ ਜਦੋਂ ਤੱਕ ਕਿ ਥੋੜ੍ਹੇ ਜਿਹੇ ਬਰਾਊਨ ਨਹੀਂ ਹੋ ਜਾਂਦੇ।
ਇਹ ਸਬਜ਼ੀ ਵੀ ਬਹੁਤ ਹੀ ਜ਼ਿਆਦਾ ਸਿੰਪਲ ਹੈ ਤੇ ਫਟਾਫਟ ਬਣਨ ਵਾਲੀ ਹੈ। ਹੁਣ ਇਸ ਦੇ ਵਿੱਚ ਆਪਾਂ ਕੱਟੀਆਂ ਹੋਈਆਂ ਮੂਲੀਆਂ ਐਡ ਕਰਾਂਗੇ ਤੇ ਆਪਾਂ ਮੂਲੀਆਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਹਨਾਂ ਨੂੰ ਆਪਾਂ ਕਵਰ ਕਰਕੇ ਨਹੀਂ ਪਕਾਉਣਾ, ਜਸਟ ਪਹਿਲਾਂ ਇਸੇ ਤਰ੍ਹਾਂ ਹੀ ਆਪਾਂ ਇਹਨਾਂ ਨੂੰ ਰਹਿਣ ਦੇਣਾ ਹੈ, ਨਹੀਂ ਤਾਂ ਜਿਹੜੀਆਂ ਮੂਲੀਆਂ ਹਨ ਉਹ ਪਾਣੀ ਜ਼ਿਆਦਾ ਛੱਡ ਦੇਣਗੀਆਂ। ਇੱਥੇ ਆਪਾਂ ਹੁਣ ਮੂਲੀਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ। ਹੁਣ ਇੱਥੇ ਆਪਾਂ ਸਵਾਦ ਦੇ ਅਨੁਸਾਰ ਨਮਕ ਐਡ ਕਰਾਂਗੇ ਤੇ ਇਹਨਾਂ ਨੂੰ ਆਪਾਂ ਇਸੇ ਤਰ੍ਹਾਂ ਹੀ ਪੱਕਣ ਦੇਵਾਂਗੇ, ਬਿਲਕੁਲ ਨਹੀਂ ਹਿਲਾਉਣਾ। ਤੇ ਹੁਣ ਦੂਸਰੀ ਸਾਈਡ ਤੇ ਓਨੇ ਟਾਈਮ ਦੇ ਲਈ ਆਪਾਂ ਇੱਥੇ ਮੂਲੀਆਂ ਦੇ ਪੱਤਿਆਂ ਨੂੰ ਕੱਟ ਕਰ ਲਵਾਂਗੇ। ਇਸ ਤਰ੍ਹਾਂ ਜਿਹੜੀਆਂ ਉੱਪਰਲੀਆਂ ਸਾਈਡਾਂ ਹਨ, ਇਹਨਾਂ ਨੂੰ ਕੱਟ ਕੇ ਆਪਾਂ ਸਾਈਡ ਤੇ ਰੱਖਾਂਗੇ ਤੇ ਥੋੜ੍ਹੇ ਜਿਹੇ ਡੰਡਲ ਜੇਕਰ ਮੋਟੇ ਲੱਗਦੇ ਹਨ ਤਾਂ ਇਹਨਾਂ ਨੂੰ ਆਪਾਂ ਕੱਟ ਕੇ ਸਾਈਡ ਤੇ ਕਰ ਲਵਾਂਗੇ। ਹੁਣ ਇਹਨਾਂ ਦੇ ਪੱਤਿਆਂ ਨੂੰ ਆਪਾਂ ਬਰੀਕ ਬਰੀਕ ਕੱਟ ਲਵਾਂਗੇ, ਨਾ ਬਹੁਤ ਜ਼ਿਆਦਾ ਮੋਟੇ ਤੇ ਨਾ ਬਹੁਤ ਜ਼ਿਆਦਾ ਬਰੀਕ ਕੱਟਾਂਗੇ। ਜਿਸ ਤਰ੍ਹਾਂ ਦੇ ਮੈਂ ਕੱਟ ਰਹੀ ਹਾਂ, ਇਸ ਤਰ੍ਹਾਂ ਦੇ ਇਹ ਆਪਾਂ ਸਾਰੇ ਪੱਤੇ ਕੱਟ ਕੇ ਰੱਖ ਲਵਾਂਗੇ। ਪੱਤੇ ਪਾਉਣ ਦੇ ਨਾਲ ਸਬਜ਼ੀ ਬਹੁਤ ਹੀ ਜ਼ਿਆਦਾ ਕਰਾਰੀ ਬਣ ਕੇ ਤਿਆਰ ਹੁੰਦੀ ਹੈ। ਹੁਣ ਆਪਾਂ ਆਪਣੀਆਂ ਮੂਲੀਆਂ ਚੈੱਕ ਕਰਦੇ ਹਾਂ। ਮੂਲੀਆਂ ਆਪਣੀਆਂ ਕਾਫੀ ਹੱਦ ਤੱਕ ਸੌਫਟ ਹੋ ਚੁੱਕੀਆਂ ਹਨ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਮੂਲੀਆਂ ਦਾ ਕਲਰ ਵੀ ਕਿੰਨਾ ਜ਼ਿਆਦਾ ਪਿਆਰਾ ਆਇਆ ਹੈ। ਹੁਣ ਇਸ ਸਟੇਜ ਦੇ ਉੱਪਰ ਆਪਾਂ ਇਸ ਦੇ ਵਿੱਚ ਕੁਝ ਹੋਰ ਬੇਸਿਕ ਜਿਹੇ ਮਸਾਲੇ ਐਡ ਕਰਾਂਗੇ। ਇਸ ਦੇ ਵਿੱਚ ਮੈਂ ਅੱਧਾ ਚਮਚ ਲਾਲ ਮਿਰਚ ਪਾਊਡਰ ਐਡ ਕੀਤਾ ਹੈ, 1/4 ਚਮਚ ਹਲਦੀ ਪਾਊਡਰ ਐਡ ਕਰਾਂਗੇ ਤੇ ਨਾਲ ਹੀ ਇਸ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਧਨੀਆ ਪਾਊਡਰ ਐਡ ਕਰਾਂਗੇ ਤੇ ਥੋੜ੍ਹਾ ਜਿਹਾ ਇਸ ਦੇ ਵਿੱਚ ਆਪਾਂ ਗਰਮ ਮਸਾਲਾ ਐਡ ਕਰ ਲਵਾਂਗੇ। ਤੇ ਹੁਣ ਆਪਾਂ ਇਹਨਾਂ ਨੂੰ ਕਰਾਂਗੇ ਇੱਕ ਵਾਰੀ ਮਿਕਸ, ਤਾਂ ਕਿ ਆਪਣਾ ਜਿਹੜਾ ਮਸਾਲਾ ਹੈ ਉਹ ਚੰਗੀ ਤਰ੍ਹਾਂ ਸਾਰੀਆਂ ਮੂਲੀਆਂ ਦੇ ਵਿੱਚ ਰਚ ਮਿਚ ਜਾਵੇ ਤੇ ਥੋੜ੍ਹਾ ਜਿਹਾ ਇਹ ਭੁੱਜ ਵੀ ਜਾਵੇ। ਮਸਾਲੇ ਨੂੰ ਆਪਾਂ ਜਸਟ 1 ਤੋਂ 2 ਮਿੰਟ ਲਈ ਹੀ ਭੁੰਨਾਂਗੇ। ਦੇਖੋ ਕਿੰਨਾ ਜ਼ਿਆਦਾ ਵਧੀਆ ਕਲਰ ਆਇਆ ਹੈ ਆਪਣੀ ਸਬਜ਼ੀ ਦਾ। ਇਸ ਨੂੰ ਵੀ ਤਕਰੀਬਨ ਬਸ 5 ਮਿੰਟ ਹੀ ਲੱਗਦੇ ਹਨ ਸਬਜ਼ੀ ਬਣਾਉਣ ਤੇ। ਹੁਣ ਆਪਾਂ ਇਸ ਦੇ ਉੱਪਰ ਪਾਵਾਂਗੇ ਆਪਣੀਆਂ ਮੂਲੀਆਂ ਦੇ ਪੱਤੇ। ਇਹਨਾਂ ਨੂੰ ਆਪਾਂ ਪਹਿਲਾਂ ਇਸੇ ਤਰ੍ਹਾਂ ਹੀ ਰੱਖਾਂਗੇ ਤੇ ਫਿਰ ਇਸ ਨੂੰ ਆਪਾਂ ਹਲਕੇ ਹੱਥਾਂ ਦੇ ਨਾਲ ਹਿਲਾਵਾਂਗੇ। ਤੇ ਲਓ ਜੀ, ਇਹ ਆਪਣੀ ਮੂਲੀਆਂ ਦੀ ਸਬਜ਼ੀ ਬਣ ਕੇ ਬਸ ਤਿਆਰ ਹੋ ਚੁੱਕੀ ਹੈ। ਤੁਸੀਂ ਇੱਕ ਵਾਰੀ ਜ਼ਰੂਰ ਇਸ ਨੂੰ ਟਰਾਈ ਕਰਿਓ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਲਿਓ। ਲਓ ਦੇਖੋ ਕਿੰਨਾ ਜ਼ਿਆਦਾ ਸਬਜ਼ੀ ਦਾ ਕਲਰ ਵਧੀਆ ਆਇਆ ਹੈ, ਟੇਸਟੀ ਵੀ ਬਹੁਤ ਜ਼ਿਆਦਾ ਬਣੀ ਸੀ। ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਿਓ ਤੇ ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿੱਦਾਂ ਦੀਆਂ ਲੱਗੀਆਂ ਹਨ। ਮੈਨੂੰ ਬਹੁਤ ਵਧੀਆ ਲੱਗਦਾ ਹੈ ਜਦੋਂ ਤੁਸੀਂ ਵਧੀਆ ਵਧੀਆ ਕਮੈਂਟ ਕਰਦੇ ਹੋ ਤੇ ਐਪਰੀਸ਼ੀਏਟ ਕਰਦੇ ਹੋ। ਜ਼ਰੂਰ ਤੁਸੀਂ ਬਣਾਇਓ, ਖਾਇਓ ਤੇ ਫੀਡਬੈਕ ਕਮੈਂਟ ਬਾਕਸ ਦੇ ਵਿੱਚ ਦੱਸਿਓ। ਹੁਣ ਆਪਾਂ ਮਿਲਾਂਗੇ ਇਸ ਤਰ੍ਹਾਂ ਦੀ ਇੱਕ ਹੋਰ ਵੀਡੀਓ ਦੇ ਵਿੱਚ। ਤਦ ਤੱਕ ਦੇ ਲਈ ਧੰਨਵਾਦ।